ਗੁਰੂ ਗ੍ਰੰਥ ਸਾਹਿਬ ਤੇ ਅੱਜ ਤੱਕ ਕੋਈ ਟੀਕਾ ਟਿੱਪਣੀ ਨਹੀਂ ਹੋਈ ਤੇ ਹੋਰ ਬੜੇ ਰਿਸ਼ੀਆਂ ਮੁਨੀਆਂ ਤੇ ਦਾਗ ਲੱਗੇ ਨੇ, ਈਵਨ ਕਿ ਚੰਨ ਸੂਰਜ ਤੇ ਵੀ ਦਾਗ ਲੱਗਿਆ। ਤਾਂ ਗੁਰਬਾਣੀ ਦਾ ਫਰਮਾਨ ਹੈ, ਪਾਪਾਂ ਬਾਝ ਨਾ ਹੋਏ ਇਕੱਠੀ, ਮੋਇਆ ਸੰਗ ਨਾ ਜਾਈ। ਪਾਪਾਂ ਤੋਂ ਬਿਨਾ ਮਾਇਆ ਜਿਹੜੀ ਇਕੱਠੀ ਨਹੀਂ ਹੁੰਦੀ ਤੇ ਮਰਿਆਂ ਦੇ ਨਾਲ ਨਹੀਂ ਜਾਂਦੀ, ਤੇ ਲਾਲਚ ਹਰ ਇੱਕ ਆਦਮੀ ਨੂੰ ਹੈ। ਗੱਲ ਕਰਦੇ ਆਂ, ਇੱਥੇ ਮਾਨਸਾ ਇੱਕ ਐੱਸਐੱਚਓ ਲੱਗਿਆ ਰਿਹਾ ਹੈ, ਮਾਨਸਾ ਦਾ ਹੀ ਰਹਿਣ ਵਾਲਾ ਹੈ ਔਰ ਮਾਨਸਾ ਜ਼ਿਲ੍ਹੇ 'ਚ ਸੀ ਕਿਸੇ ਪੁਲਿਸ ਸਟੇਸ਼ਨ 'ਚ। ਤਾਂ ਗੌਰਵ ਤੂਰੇ ਨੇ ਲਾਇਆ ਹੋਇਆ ਸੀ ਉਹ। ਉਹਨੇ 3 ਮਹੀਨੇ ਇੱਕ ਥਾਣੇ ਦੇ ਵਿੱਚ ਲਾਏ, 3 ਮਹੀਨਿਆਂ ਦੇ ਵਿੱਚ 32 ਲੱਖ ਰੁਪਈਆ ਕਮਾਇਆ। ਉਹਦੀ ਆਪਦੀ ਭਾਸ਼ਾ ਮੁਤਾਬਕ ਹੈ ਕਿ ਉਹ ਜਿਹੜਾ ਆਹ ਸ਼ਰਟ ਦਾ ਬਟਨ ਹੁੰਦਾ ਹੈ, ਇਹਨੂੰ ਖੋਲ੍ਹ ਲੈਂਦਾ ਸੀ। ਇਹ ਵੈਸੇ ਹਰ ਪੁਲਿਸ ਮੁਲਾਜ਼ਮ ਹੀ ਮੋਬਾਈਲ ਆ ਜਾਂ ਕੋਈ ਚੀਜ਼ ਆਪਦੀ ਇਹਦੇ ਵਿੱਚ ਪਾ ਲੈਂਦੇ ਹੁੰਦੇ ਆ, ਜੋ ਵੀ ਟ੍ਰੇਨਿੰਗ ਤੇ ਦਿਖਾਉਂਦੇ ਆ ਜਾਂ ਭੱਜਣਾ ਪੈ ਜਾਂਦਾ ਕਈ ਵਾਰੀ, ਫਿਰ ਚੀਜ਼ ਡਿੱਗਦੀ ਨਹੀਂ। ਤਾਂ ਉਹ ਵਰਦੀ ਦੇ ਵਿੱਚ ਦਿਸਦਾ ਨਹੀਂ, ਜਿਵੇਂ ਆਪਣੇ ਆਮ ਕੱਪੜੇ ਪਾਏ ਆ, ਚਿੱਟੇ ਆ ਜਾਂ ਹੋਰ ਆ, ਉਹਦੇ ਵਿੱਚ ਤਾਂ ਪਤਾ ਲੱਗਦਾ ਹੈ। ਜਿਹੜੀ ਵਰਦੀ ਹੈ, ਵਰਦੀ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਇਹਦੇ ਵਿੱਚ ਕੀ ਪਾਇਆ। ਤਾਂ ਉਹ ਜਿਹੜੇ ਪੈਸੇ ਲੈਂਦਾ, ਉਹ ਬਟਨ ਦੇ ਇੱਧਰ ਪਾ ਲੈਂਦਾ, ਜਦੋਂ ਦਫ਼ਤਰ ਚੋਂ ਬਾਹਰ ਜਾਂਦਾ ਤਾਂ ਆਪਦੀ ਗੱਡੀ 'ਚ ਰੱਖ ਲੈਂਦਾ। ਉਹਨੇ ਕਿਸੇ ਮਿੱਤਰ ਪਿਆਰੇ ਨੂੰ ਕਿਹਾ ਕਿ ਤੇਰੇ ਹਿਸਾਬ ਨਾਲ ਮੈਂ ਕਿੰਨੇ ਪੈਸੇ ਕਮਾ ਲਏ ਹੋਣਗੇ? ਉਹ ਕਹਿੰਦਾ ਵੀ ਇਹ ਤਾਂ ਤੇਰੀ ਇੱਕ ਆਪਦੀ ਗੱਲਬਾਤ ਹੈ, ਤੇਰਾ ਆਪਦਾ ਥਾਣੇ ਦਾ ਸਿਸਟਮ ਹੈ, ਕੀ ਕੰਪਲੇਂਟਾਂ ਆਈਆਂ, ਕਿਹੋ ਜਿਹੇ ਕੇਸ ਆਏ, ਕੀ ਸਪੈਸੀਫਿਕ ਜੁਰਮ ਸੀ, ਕੋਈ ਠੱਗੀ ਠੋਰੀ ਵਾਲਾ ਮਾਮਲਾ ਸੀ, ਕੋਈ ਲੜਾਈ ਝਗੜੇ ਵਾਲਾ ਸੀ, ਕੋਈ ਕਤਲ ਵਾਲਾ ਸੀ, ਕੀ ਸੀ, ਉਹ ਤਾਂ ਦਰਖਾਸਤ ਦੀ ਮਜ਼ਮੂਨ ਵੇਖ ਕੇ ਜਾਂ ਕੀ ਇੰਸੀਡੈਂਟ ਸੀ ਉਹਦੇ ਤੋਂ ਪਤਾ ਲੱਗਦਾ ਹੈ, ਵੀ ਮੈਂ ਨਹੀਂ ਮੰਨ ਸਕਦਾ। ਉਹਨੇ ਪੁੱਛਿਆ ਫਿਰ ਵੀ, ਤਾਂ ਕਹਿੰਦਾ ਵੀ ਮੈਂ ਤੇਰੀ ਜੱਜਮੈਂਟ ਨਹੀਂ ਕਰ ਸਕਦਾ। ਉਹ ਕਹਿੰਦਾ ਜੀ ਮੈਂ 32 ਲੱਖ ਰੁਪਈਆ ਕਮਾਇਆ 3 ਮਹੀਨਿਆਂ ਦੇ ਵਿੱਚ। ਕਹਿੰਦਾ ਮੈਂ ਬਟਨ ਖੋਲ੍ਹ ਲੈਂਦਾ, ਇਹਦੇ ਵਿੱਚ ਪੈਸੇ ਪਾ ਲੈਂਦਾ, ਇਕੱਠੇ ਕਰੀ ਜਾਂਦਾ। ਕਹਿੰਦਾ ਇੱਕ ਦਿਨ ਮੇਰੀ ਜਦੋਂ ਬਦਲੀ ਹੋ ਗਈ, ਮੈਂ ਇੱਕ ਦਿਨ ਘਰ ਵਾਲੀ ਨੂੰ ਕਿਹਾ ਵੀ ਬੈਠ, ਕਹਿੰਦਾ ਆ ਜਾ ਆਪਾਂ ਗਿਣੀਏ, ਤਾਂ ਗਿਣੇ ਤਾਂ ਉਹ 32 ਲੱਖ ਰੁਪਈਆ ਬਣਿਆ। ਹੁਣ ਆਪਾਂ ਜੇ ਗੱਲ ਕਰੀਏ ਜਿਹੜਾ 32 ਲੱਖ ਰੁਪਈਆ ਲਿਆ, ਤਾਂ ਝੂਠੇ ਪਰਚੇ ਵੀ ਕਰੇ ਹੋਣਗੇ, ਝੂਠੇ ਬੰਦੇ ਵੀ ਫੜੇ ਹੋਣਗੇ, ਪੈਸੇ ਲੈ ਕੇ ਗਲਤ ਕੰਮ ਕਰੇ ਹੋਣਗੇ, ਤੇ ਕੀ ਨਿਆਂ ਦਿੱਤਾ ਹੋਊ ਕਿਸੇ ਨੂੰ? ਅਸੀਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਵੀ ਜੇ ਦਰਖਾਸਤ ਤਾਂ ਪੁਲਿਸ ਵਾਚਦੀ ਹੈ ਨਾ, ਤਾਂ ਉਹ ਜੇ ਨਹੀਂ ਲੈਣ ਦੇਣ ਵਾਲੀ ਹੁੰਦੀ ਕੋਈ ਤਾਂ ਉਹਨੂੰ ਦਫ਼ਤਰ ਦਾਖਲ ਕਰ ਦਿੰਦੇ ਆ। ਕਰਾਉਣਾ ਪਰਚਾ, ਸਿੱਟਾ ਰਿਪੋਰਟ ਤਿਆਰ ਹੈ, ਨਹੀਂ ਦਫ਼ਤਰ ਦਾਖਲ ਹੈ। ਕੈਂਸਲ ਕਰਾਉਣਾ ਹੈ, ਚਾਰ ਬੰਦਿਆਂ ਦੇ ਬਿਆਨ ਲਿਖਾਓ, ਇਹ ਬੰਦਾ ਹਾਜ਼ਰ ਨਹੀਂ ਸੀਗਾ ਜੀ, ਲੋਕੇਸ਼ਨ ਨਹੀਂ ਆਉਂਦੀ, ਪਰਚਾ ਕੈਂਸਲ ਹੈ ਖਾਨਾ ਨੰਬਰ 2 'ਚ। ਮੁੜ ਕੇ ਮਾਨਯੋਗ ਅਦਾਲਤ 319 'ਚ ਤਲਬ ਕਰ ਲੈਂਦੀ ਹੈ। ਤਾਂ ਇੱਥੇ ਜਿਹੜਾ ਹੈਗਾ ਅਨਜਸਟਿਸ ਇਸ ਤਰ੍ਹਾਂ ਹੈਗਾ। ਹੁਣ ਜਿਹੜਾ ਬੰਦਾ 3 ਮਹੀਨਿਆਂ 'ਚ 32 ਲੱਖ ਰੁਪਈਆ ਕਮਾਉਂਦਾ ਹੈ ਤੇ ਉਹਦੇ ਉੱਪਰ ਹਾਇਰ ਅਥਾਰਟੀ ਨੂੰ ਪਤਾ ਹੋਣਾ ਤਾਂ ਚਾਹੀਦਾ ਹੈ। ਤੇ ਫਿਰ ਕਿੰਨੇ ਬੰਦਿਆਂ ਨਾਲ ਉਹਨੇ ਧੱਕਾ ਕਰਿਆ ਹੋਊ, ਧੋਖਾ ਕਰਿਆ ਹੋਊ। ਤਾਂ ਈਵਨ ਕਿ ਦਿਨ ਰਾਤ ਥਾਣੇ ਰਹਿਣਾ ਜਾਂ ਜਦੋਂ ਵੀ ਜਾਣਾ ਤਾਂ ਆਪਾਂ ਇੱਕ ਪੈਸੇ ਲੈਣ ਹੀ ਜਾਣਾ ਸਿਰਫ। ਤੇ ਜਦੋਂ ਸਹੁੰ ਚੁਕਾਉਂਦੇ ਆ, ਟ੍ਰੇਨਿੰਗ ਦਿਵਾਉਂਦੇ ਆ, ਵਰਦੀ ਦੀ ਸਹੁੰ ਚੁਕਾਉਂਦੇ ਆ, ਤਾਂ ਉੱਥੇ ਕੀ ਹੁੰਦਾ ਵੀ ਮੈਂ ਜਿਹੜੀ ਆਪਦੀ ਵਰਦੀ ਨੂੰ ਜਾਣ ਕੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਲੋਕਾਂ ਨੂੰ ਨਿਆਂ ਦੇਵਾਂਗਾ। ਤੇ ਅਸੀਂ ਹੈਰਾਨ ਹੋਏ ਹਾਂ ਇਸ ਗੱਲ ਤੇ ਕਿ 3 ਮਹੀਨਿਆਂ ਦੇ ਵਿੱਚ ਥਾਣਾ ਬਹੁਤ ਵਧੀਆ ਵੱਡਾ ਥਾਣਾ ਹੈ, ਪੁਲ ਟੱਪ ਕੇ ਸਰਸੇ ਬੰਨੀ ਨੂੰ ਜਾਈਏ ਜਦੋਂ, ਤੇ ਹੁਣ ਉੱਥੋਂ ਦੇ ਵਿਧਾਇਕ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਮੇਰੇ ਏਰੀਆ 'ਚ ਕੀ ਹੋ ਰਿਹਾ। ਉੱਥੋਂ ਦੇ ਪਾਰਟੀ ਦੇ ਪ੍ਰਧਾਨ ਸਾਹਿਬਾਨਾਂ ਨੂੰ, ਮੈਂਬਰਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਏਰੀਆ 'ਚ ਕੀ ਕਿੰਨੇ ਇੰਨੇ ਇੰਨੇ ਪੈਸੇ ਇਕੱਠੇ ਹੋ ਰਹੇ ਆ। ਤਾਂ ਇਹਦਾ ਮਤਲਬ ਵੀ ਇੱਥੇ ਇਹ ਸਰਕਾਰ ਦੇ ਵਿੱਚ ਕੋਈ ਕਾਇਦਾ ਕਾਨੂੰਨ ਨਾਂ ਦੀ ਚੀਜ਼ ਨਹੀਂ, ਇੱਥੇ ਸਿਰਫ ਤੇ ਸਿਰਫ ਪੈਸੇ ਨਾਲ ਜੋ ਮਰਜ਼ੀ ਕੁਝ ਖਰੀਦਿਆ ਜਾ ਸਕਦਾ। ਇਹ ਅਟਲ ਸੱਚਾਈ ਹੈ ਜਿਹੜੀ ਮੈਂ ਇਸ ਮਾਧਿਅਮ ਰਾਹੀਂ ਕਹਿ ਰਿਹਾ। 3 ਮਹੀਨਿਆਂ ਦੇ ਵਿੱਚ 32 ਲੱਖ ਰੁਪਈਆ, ਪਰ ਅੰਤ ਜਿਹੜੀ ਇਸ ਚੀਜ਼ ਦਾ ਮਾੜਾ ਹੁੰਦਾ ਹੈ। ਔਲਾਦ ਵੱਲੋਂ, ਬੁਢਾਪੇ ਵਿੱਚ ਪਤਨੀ ਵੱਲੋਂ, ਜਿਹੜੀ ਪਤਨੀ ਨੇ ਗਿਣਾਏ ਹੈ, ਹੋ ਸਕਦਾ ਸਮੇਂ ਸਿਰ ਵਰਦੀ ਵੀ ਨਾ ਪ੍ਰੈਸ ਕਰਕੇ ਦਿੰਦੀ ਹੋਵੇ, ਰੋਟੀ ਵੀ ਨਾ ਪਕਾ ਕੇ ਦਿੰਦੀ ਹੋਵੇ, ਘਰੇ ਝਗੜਾ ਵੀ ਹੁੰਦਾ ਹੋਵੇ। ਉਹ ਤਾਂ ਉਹਨੇ ਕਹਿ ਤਾ ਵੀ ਗਿਣੇ ਆ ਜਾਓ। ਹੋ ਸਕਦਾ ਉਹਦੀ ਜਿਹੜੀ ਹੈ ਆਤਮਾ ਕਹਿੰਦੀ ਹੋਵੇ ਵੀ ਤੂੰ ਗਲਤ ਪੈਸੇ ਲਿਆਇਆ। ਤਾਂ ਬੜੀ ਹੈਰਾਨਗੀ ਦੀ ਗੱਲ ਹੈ, 3 ਮਹੀਨਿਆਂ 'ਚ 32 ਲੱਖ ਇੱਕ ਐਸਐਚਓ ਕਮਾਉਂਦਾ ਹੈ ਤੇ 6 ਮਹੀਨਿਆਂ ਦੇ ਵਿੱਚ 64 ਤੇ 1 ਸਾਲ ਦੇ ਵਿੱਚ 64 ਦੁਨਾ 128, 1 ਕਰੋੜ 28 ਲੱਖ ਰੁਪਈਆ ਹੋ ਗਿਆ ਇੱਕ ਸਾਲ 'ਚ। ਅਟਲ ਸੱਚਾਈ ਹੈ, ਰੱਬ ਨੂੰ ਜਾਣ ਕੇ ਸਹੀ ਗੱਲ ਕਰ ਰਹੇ ਹਾਂ।
32 ਲੱਖ ਵਾਲੀ ਗੱਲ ਮੈਂ ਸਹੀ ਕਰ ਰਿਹਾ, ਇੱਕ ਸਾਲ ਵਾਲੀ ਨਹੀਂ। ਜੇ ਸਾਲ ਲੱਗਦਾ ਆਪਾਂ ਕੈਲਕੂਲੇਟ ਕਰਦੇ ਹਾਂ। ਤੇ ਉਹਦੇ ਉੱਤੇ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਵੀ ਬੈਠੇ ਨੇ, ਤਾਂ ਹੋਰ ਅਫਸਰ ਵੀ ਬੈਠੇ ਨੇ, ਤਾਂ ਕੀ ਇਹ ਚੀਜ਼ਾਂ ਦਾ ਪਤਾ ਨਹੀਂ ਲੱਗ ਰਿਹਾ? ਸੋ ਇੰਨਾ ਅੰਧ ਘੋਰ ਜਿਹੜਾ ਹੈਗਾ ਫੈਲਿਆ ਹੋਇਆ ਹੈ, ਜਸਟਿਸ ਨਿਆਂ ਨਾਂ ਦੀ ਕੋਈ ਚੀਜ਼ ਨਹੀਂ। ਮਾਣਯੋਗ ਅਦਾਲਤਾਂ ਦਿੰਦੀਆਂ ਨਿਆਂ, ਦਿੰਦੀਆਂ 'ਚ ਕੋਈ ਸ਼ੱਕ ਨਹੀਂ, ਪਰ ਲੇਕਿਨ ਉਹ ਟਾਈਮ ਲੱਗਦਾ। ਪਰ ਮੈਂ ਬੇਨਤੀ ਕਰਦਾ ਵੀ ਇਹੋ ਜਿਹੇ ਪੈਸੇ ਨੂੰ ਨਾ ਕਮਾਇਆ ਕਰੋ। ਮੈਂ ਅਫਸਰਸ਼ਾਹੀ ਨੂੰ ਬੇਨਤੀ ਕਰਦਾ, ਸਤਿਕਾਰਯੋਗ ਸਾਡੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਨਵੇਂ ਆਏ ਹੈ, ਕਿ ਤੁਸੀਂ ਇਹਨਾਂ ਥਾਣਿਆਂ ਤੇ ਗੌਰ ਰੱਖਿਆ ਕਰੋ। ਅਸੀਂ ਇਸ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ 50 ਸਾਲ ਮੇਰੀ ਉਮਰ ਹੋ ਗਈ, ਜ਼ਿੰਦਗੀ ਦਾ ਤਜਰਬਾ ਹੈ, 10 ਸਾਲ ਪਤਾ ਨਹੀਂ ਹੋਰ ਹੈ, ਪਤਾ ਨਹੀਂ ਨਾ ਹੈ, ਪਰ ਕੀ ਹੈ ਵੀ ਇਸ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਦੁਨੀਆ ਤੋਂ ਸੱਚ ਬੋਲ ਕੇ ਜਾਈਏ, ਤਾਂ ਜੋ ਲੋਕ ਰਹਿੰਦੀ ਦੁਨੀਆ ਤੱਕ ਯਾਦ ਰੱਖਣ ਵੀ ਹਾਂ ਯਾਰ ਕੋਈ ਗੱਲ ਸੀ। ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਅੱਖਾਂ ਖੋਲ੍ਹ ਕੇ ਇਹਨਾਂ ਅਫਸਰਾਂ ਬੰਨੀ ਧਿਆਨ ਰੱਖਿਆ ਕਰੋ। ਠੀਕ ਹੈ, ਤੁਹਾਡੇ ਕੋਲੇ ਜਾ ਕੇ ਇਹ ਚੁਗਲੀਆਂ ਕਰਦੇ ਆ ਕਿ ਉਹ ਬੰਦਾ ਸ਼ਿਕਾਇਤੀ ਹੈ ਜੀ, ਇਹ ਬੰਦਾ ਆਹ ਹੈ ਜੀ, ਉਹ ਬੰਦਾ ਆਹ ਹੈ ਜੀ, ਇਹ ਬੰਦਾ ਐਂ ਕਰਦਾ ਜੀ, ਇਹ ਬੰਦਾ ਉਡਾ ਦਿੰਦਾ ਜੀ, ਇਹ ਬੰਦਾ ਫਸਾ ਦਿੰਦਾ ਜੀ। ਪਰ ਜਿਹੜੇ ਅਫਸਰਸ਼ਾਹੀ ਉਹ ਬਾਹਰੋਂ ਆਈ ਹੁੰਦੀ ਆ, ਉਹ ਨਹੀਂ ਪਤਾ ਹੁੰਦਾ। ਪਰ ਪਲੀਜ਼ ਇੱਕ ਬੇਨਤੀ ਹੱਥ ਪੈਰ ਜੋੜ ਕੇ ਕਿ ਕੰਨਾਂ ਦੇ ਕੱਚੇ ਕਦੇ ਨਾ ਬੰਨੋ ਤੇ ਆਪਣੀ ਜਿਹੜੀ ਹੈ ਸਟੇਟਸ ਰਿਪੋਰਟ ਅੰਦਰੂਨੀ ਇੰਟਰਨਲ ਲਿਆ ਕਰੋ। ਹੁਣ ਇਹ ਬੰਦੇ ਨੇ ਜਿਹੜੇ ਨੇ 32 ਲੱਖ ਰੁਪਈਆ ਕਮਾਇਆ, ਮਾਨਸਾ ਦਾ ਹੀ ਰਹਿਣ ਵਾਲਾ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ ਲੱਗਿਆ, ਤਾਂ ਦੇਖ ਲਓ ਤੁਸੀਂ ਵੀ ਇੰਨੇ ਪੈਸੇ ਕਮਾਏ ਹੈ, ਉਹ ਕਿਸ ਜਰੀਏ ਕਮਾਏ ਹੈ? ਕੀ ਲੋਕਾਂ ਨੂੰ ਨਿਆਂ ਦਿੱਤਾ ਹੋਊਗਾ? ਲੈ ਭਾਈ ਤੇਰੀ ਜਿਮਣੀ ਪਾਉਣੇ ਆ, 307 ਚ ਬਾਹਰ ਦੀ ਰਿਪੋਰਟ ਬਣਾ ਦਿੰਦੇ, ਤੂੰ ਹੈ ਨਹੀਂ ਸੀ ਲੜਾਈ ਚ, ਫੜਾ 3 ਲੱਖ। ਜਿਹੜੇ ਬੰਦਿਆਂ ਦੀ ਲੜਾਈ ਨਹੀਂ ਹੁੰਦੀ ਉਹਨਾਂ ਨੂੰ ਲੜਾਈ 'ਚ ਸ਼ਾਮਲ ਕੀਤਾ ਜਾਂਦਾ, ਜਿਨ੍ਹਾਂ ਦੀ ਲੜਾਈ ਹੁੰਦੀ ਹੈ ਉਹ ਬੰਦੇ ਕਹਿੰਦੇ ਤਾਂ ਆਏ ਨਹੀਂ ਜੀ। ਜਾਂ ਹੋਰ ਆ ਦਾਜ ਦਹੇਜ ਦੇ ਪਰਚੇ ਹੈ, ਠੱਗੀਆਂ ਦੇ ਪਰਚੇ ਹੈ, ਦੜਾ ਸੱਟਾ ਲਾਉਂਦੇ ਹੈ, ਸ਼ਰਾਬ ਨੂੰ ਛੱਡਿਆਂ ਦਾ ਕਿਸੇ ਦੇ ਘਰੇ ਪਾਈ ਪਈ ਹੈ, ਫੜਾ ਯਾਰ 50,000 ਰੁਪਈਆ, ਅਗਲਾ ਕਹਿੰਦਾ ਬਦਨਾਮੀ ਹੋਊ, ਚੈਨਲਾਂ ਤੇ ਚੱਲੂ ਵੀਡੀਓ, ਫਿਰ ਜੇਲ੍ਹ ਜਾਵਾਂਗੇ। ਸੋ ਇਸ ਕਰਕੇ ਕਰਪਸ਼ਨ ਨਹੀਂ ਬੰਦ ਹੁੰਦੀ, ਪਰ ਕਰਪਸ਼ਨ ਦਾ ਮੂਲ ਰੂਪ ਹੈ ਜਿਹੜਾ ਉਹ ਤੇ ਸੁਧਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਤਾਂ ਇਹ ਨਹੀਂ ਹੈਗਾ ਵੀ ਵਿਚਾਰੇ ਲੋਕ ਭੋਲੇ ਭਾਲੇ ਹੈ। ਸਾਡਾ ਜ਼ਿਲ੍ਹਾ ਮਾਨਸਾ ਜ਼ਿਲ੍ਹਾ, ਖਾਸ ਕਰਕੇ ਜਲੰਧਰ, ਪਟਿਆਲਾ, ਲੁਧਿਆਣਾ, ਕਪੂਰਥਲਾ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, 30 ਸਾਲ ਪਿੱਛੇ ਹੈਗਾ ਸਾਡੇ ਲੋਕ ਆ ਜਿਹੜੇ ਵਿਸ਼ਵਾਸ ਕਰਦੇ ਆ, ਪੈਸੇ ਰਿਸ਼ਵਤਾਂ ਦਿੰਦੇ ਆ, ਨਹੀਂ ਲੜਾਈ ਝਗੜੇ 'ਚ ਪੈਂਦੇ, ਡਰਾਇਆ ਜਾਂਦਾ, ਕਾਇਦੇ ਕਾਨੂੰਨ ਦਾ ਨਹੀਂ ਪਤਾ, ਜਿਹਨੂੰ ਪਤਾ ਉਹ ਅੜ ਜਾਂਦਾ। ਅਗਲਾ ਕਹਿੰਦਾ ਕਰ ਜਿਹੜਾ ਕੁਛ ਕਰਦਾ ਯਾਰ, ਦੇਖਦੇ ਆ ਫਿਰ ਤੈਨੂੰ, ਤੇਰੀ ਆਮਦਨ ਤੋਂ ਵੱਧ ਜਾਇਦਾਦ ਦਾ ਚੈੱਕ ਕਰਾਉਣੇ ਆਪਾਂ। ਫਿਰ ਅਗਲਾ ਭੱਜ ਲੈਂਦਾ ਵੀ ਹਾਂ ਠੀਕ ਹੈ। ਜਦੋਂ ਨੌਕਰੀਆਂ ਲੈਣੀਆਂ ਆਉਂਦੀਆਂ, ਟਰਾਇਲ ਨਹੀਂ ਨਿਕਲਦੇ, ਫਿਰ ਸਿਫਾਰਸ਼ਾਂ ਨਾਲ ਲੈਂਦੇ ਆ। ਫਿਰ ਮੈਡੀਕਲ ਆਉਂਦਾ, ਉਹ 'ਚ ਸਿਫਾਰਸ਼ਾਂ ਪੈਂਦੀਆਂ। ਫਿਰ ਜੋ ਸਟਾਰ ਲੱਗ ਜਾਂਦੇ ਆ, ਫਿਰ ਬੰਦਾ ਬੰਦੇ ਨੂੰ ਭੁੱਲ ਜਾਂਦਾ ਤੇ ਸਿਰਫ ਪੈਸਾ ਇਕੱਠਾ ਕਰਨਾ। ਹੁਣ ਇੱਕ ਐੱਸ ਐੱਚ ਓ ਨੇ 32 ਲੱਖ ਰੁਪਈਆ 3 ਮਹੀਨਿਆਂ 'ਚ ਇਕੱਠਾ ਕਰਕੇ ਘਰੇ ਇਕੱਠੇ ਕਰੀ ਗਿਆ, ਬਾਅਦ 'ਚ ਉਹਦੀ ਘਰ ਵਾਲੀ ਨੇ ਨਾਲ ਗਿਣਾਇਆ। ਇਹ ਬਹੁਤ ਵੱਡੀ ਮਾਨਸਾ ਦੀ ਅਪਡੇਟ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਬੂਤ ਮੈਂ ਦੇਵਾਂਗਾ। ਧੰਨਵਾਦ।